ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਮੇਰੀ 74 ਸਾਲ।
74 ਸਾਲ ਹੋ ਗਈ। ਇਸ ਦੁਕਾਨ ਦੇ ਉੱਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ 63 ਸਾਲ ਕੰਮ ਕਰਦੇ ਨੂੰ ਹੋ ਗਏ। ਪਹਿਲਾਂ ਬਾਪੂ ਕਰਦਾ ਥਾ, ਬਾਬਾ ਕਰਦਾ ਥਾ, ਇਹ ਕਈ ਪੀੜ੍ਹੀਆਂ ਤੇ ਚੱਲਦਾ ਆ ਰਿਹਾ। ਇਹ ਹੁਣ ਚੱਲਿਆ 4 ਸਾਲ ਤੇ ਦੁਬਾਰੇ। ਪਹਿਲਾਂ ਕੰਮ ਇਹ ਬਿਲਕੁਲ ਫੇਲ ਹੋ ਗਿਆ ਤਾਂ ਸਾਰਾ ਪਿੱਤਲ ਲੋਕਾਂ ਨੇ ਕੱਢ ਕੱਢ ਵੇਚ ਦਿਆ ਘਰਾਂ ਤੇ। ਪਹਿਲਾਂ 50 ਸਾਲ ਪਹਿਲਾਂ ਭਾਂਡੇ ਘਰਾਂ ਮਾ ਚਮਕਾ ਕੇ ਰੱਖਦੇ ਸੀ ਦੁਨੀਆ, ਰਾਖ ਨਾਲ ਮਾਂਜਦੇ ਸੀ, ਟਾਈਮ ਹੁੰਦਾ ਸੀ, ਮਿਹਨਤ ਕਰਦੀ ਸੀ ਦੁਨੀਆ। ਅੱਜ ਸਰਫ ਸਾਬਣ ਨਾਲ ਧੋ ਕੇ ਰੱਖ ਦਿੰਦੇ ਆ। ਕਲੀ ਔਰ ਨਸਾਦਰ ਨਾਲ ਕੰਮ ਹੁੰਦਾ। ਪਹਿਲਾਂ ਸਫਾਈ ਕਰਕੇ ਬਰਤਨ ਸਫਾਈ ਕਰਕੇ ਫਿਰ ਨਸਾਦਰ ਲਗਾਏਂਗੇ, ਫਿਰ ਉਸਕੇ ਨਾਲ ਕਲੀ ਪਕੜ ਹੁੰਦੀ ਹੈ।
ਇਸ ਅੱਗ ਦੇ ਸੇਕ
ਪਟਿਆਲੇ ਸ਼ਹਿਰ ਮਾ 25-30 ਜਣੇ ਥੇ ਜੋ ਪਿੰਡਾਂ ਮਾ, ਸ਼ਹਿਰਾਂ ਮੁਹੱਲਿਆਂ ਮਾ ਘੁੰਮਦੇ ਥੇ।
ਕਲੀ ਨਾ ਕਰਾਈਏ, ਸਾਫ਼ ਨਾ ਕਰੀਏ ਤਾਂ ਬਿਮਾਰੀਆਂ ਦਾ ਕਾਰਨ ਬਣਦਾ ਪਿੱਤਲ।
ਬਿਮਾਰੀਆਂ ਉਹ ਉਸਮਾ ਮੈਲ ਮਿੱਟੀ ਫਸਦੀ ਚਲੀ ਜਾਏਗੀ, ਕਾਲਾ ਹੋ ਜਾਂਦਾ ਭਾਂਡਾ। ਜੇ ਕੁੱਤੇ ਨੂੰ ਦੁੱਧ ਰੱਖ ਦਿਓ ਉਹ ਨਾ ਪੀਵੇ, ਇਹੋ ਜਿਹੇ ਭਾਂਡੇ ਕਰਕੇ ਹੋ ਜਾਂਦੇ ਆ।
ਹੁਣ ਸੋਚੋਗੇ ਵੀ ਮੁੰਡਾ ਆਵੇ ਬੈਠੇ?
ਉਹ ਮੁੰਡੇ ਹੁਣ ਮੁੰਡੇ ਨਹੀਂ ਆਉਂਦੇ ਜੀ। ਹਾਂ, ਉਹ ਇਹੋ ਜਿਹੇ ਕੰਮਾਂ ਮਾ ਹੁਣ ਕਾਲੇ ਪੀਲੇ ਮਾ ਕਿਸੇ ਨੂੰ ਕਹਿ ਦਿਓ ਬੱਚੇ ਨੂੰ ਆਪਣੇ ਤੁਸੀਂ ਵੀ ਇਹ ਕੰਮ ਸਿੱਖ ਲੈ ਨਾ, ਉਹ ਨੌਕਰੀ ਕਰ ਲਏਗਾ 15,000 ਕੀ 12,000 ਕੀ, ਕੰਮ ਨਹੀਂ ਪੈਂਦਾ।
ਲਓ ਜੀ, ਪਟਿਆਲੇ ਦਾ ਇਹ ਭਾਂਡਾ ਬਾਜ਼ਾਰ ਆ ਤੇ ਭਾਂਡਾ ਬਾਜ਼ਾਰ ਦੇ ਵਿੱਚ ਅਕਸਰ ਤੁਹਾਨੂੰ ਇੱਕ ਸਟੋਰੀ ਹਮੇਸ਼ਾ ਦਿਖਾਉਣੇ ਆ ਤੇ ਅੱਜ ਫਿਰ ਉਸ ਸਟੋਰੀ ਤੱਕ ਪਹੁੰਚੇ ਆ ਕਿ ਪਹਿਲਾਂ ਸਮਾਂ ਹੁੰਦਾ ਸੀ ਕਿ ਭਾਂਡੇ ਕਲੀ ਕਰਾਉਂਦੇ ਸੀ ਤੇ ਗਾਣੇ ਵੀ ਵੱਜਦੇ ਸੀ ਕਿ ਭਾਂਡੇ ਕਲੀ ਕਰਾ ਲਾ। ਇਹ ਗੀਤ ਤੁਸੀਂ ਸੁਣਿਆ ਹੋਣਾ, ਪਰ ਅੱਜ ਅਸੀਂ ਉਸੇ ਬਾਬੇ ਕੋਲੇ ਆਏ ਆ ਜੋ ਭਾਂਡਾ ਬਾਜ਼ਾਰ ਦੇ ਵਿੱਚ ਇਸ ਕਿਲੇ ਦੇ ਨੇੜੇ ਬੈਠਦਾ ਹੈਗਾ। ਬੜੀ ਲੰਬੀ ਉਮਰ ਹੈ ਤੇ ਮੈਂ ਕਹਿੰਦਾ ਕਿ ਉਸ ਦੀ ਹੋਰ ਲੰਬੀ ਉਮਰ ਹੋਵੇ ਕਿ ਅਸੀਂ ਇਸੇ ਤਰ੍ਹਾਂ ਆਉਂਦੇ ਰਹੀਏ, ਇਸੇ ਤਰ੍ਹਾਂ ਲੋਕ ਇਹਨਾਂ ਕੋਲੇ ਜਿਹੜੇ ਭਾਂਡੇ ਲੈ ਕੇ ਆਉਂਦੇ ਰਹਿੰਦੇ ਉਹਨੂੰ ਪਿੱਤਲ ਦੇ ਜਾਂ ਸਿਲਵਰ ਦੇ ਜਿਹੜੇ ਵੀ ਭਾਂਡੇ ਇਹ ਕਲੀ ਕਰਦੇ ਨੇ। ਤਾਂ ਇਹ ਪੁਰਾਣਾ ਰਵਾਇਤ ਮੈਨੂੰ ਲੱਗਦਾ ਕਿ ਦੁਬਾਰਾ ਪਰਤ ਰਹੀ ਹੈ ਕਿ ਲੋਕ ਦੁਬਾਰਾ ਪਿੱਤਲ ਦੇ ਭਾਂਡਿਆਂ ਤੱਕ ਪਹੁੰਚੇ ਨੇ। ਅੱਜ ਦਿਲਦਾਰ ਬੰਦੇ ਪ੍ਰੋਗਰਾਮ ਤਹਿਤ ਉਹਨਾਂ ਨਾਲ ਅੱਗੇ ਕਰਾਂਗੇ ਗੱਲਬਾਤ। ਆਓ ਚਲੀਏ।
ਭਾਂਡੇ ਕਲੀ ਕਰਾ ਲੋ ਭਾਂਡੇ।
ਲਓ ਜੀ, SMTV ਤੁਸੀਂ ਦੇਖ ਰਹੇ ਹੋ ਤੇ ਦਿਲਦਾਰ ਬੰਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਟਿਆਲੇ ਦਾ ਭਾਂਡਾ ਬਾਜ਼ਾਰ ਹੈ ਤੇ ਬਾਪੂ ਜੀ ਕੋਲੇ, ਗੋਪਾਲ ਜੀ ਕੋਲੇ ਪਹੁੰਚੇ ਆ। ਸਰਦੀ ਦਾ ਮੌਸਮ ਹੈ, ਸਰਦੀ ਦੇ ਮੌਸਮ ਦੇ ਕੋਲੇ ਅੱਗ ਦੇ ਕੋਲੇ ਬੈਠਣਾ ਤਾਂ ਚੰਗਾ ਲੱਗਦਾ, ਪਰ ਇਹ ਗਰਮੀ ਦੇ ਮੌਸਮ ਦੇ ਵਿੱਚ ਵੀ ਇਸੇ ਅੱਗ ਦੇ ਕੋਲੇ ਬੈਠਦੇ ਨੇ। ਇਸ ਅੱਗ ਦੀ ਭੱਠੀ ਦੇ ਵਿੱਚ ਭਾਂਡੇ ਤਪਦੇ ਨੇ, ਕਲੀ ਹੁੰਦੇ ਨੇ, ਸਾਫ਼ ਕੀਤੇ ਜਾਂਦੇ ਨੇ। ਕੀ ਸਫ਼ਰ ਹੈ ਬਾਪੂ ਜੀ ਦਾ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ, ਠੀਕ ਹੋ?
ਵਧੀਆ, ਕਿਰਪਾ ਹੈ।
ਕਿਰਪਾ ਪ੍ਰਭੂ ਦੀ।
ਹਾਂ, ਕਿਰਪਾ ਹੈ।
ਅੱਛਾ, ਬੜੇ ਬੜੇ ਮੇਲੇ ਹੋਏ ਆ ਤੁਹਾਡੇ ਨਾਲ, ਵਾਰ-ਵਾਰ ਹੁੰਦੇ ਆ ਕਿ ਮੈਂ ਕਹਿੰਦਾ ਹੁੰਦੇ ਰਹਿਣ ਇਸੇ ਤਰ੍ਹਾਂ, ਤੁਹਾਨੂੰ ਇੱਥੇ ਬੈਠੇ ਅਸੀਂ ਦੇਖਦੇ ਰਹੀਏ।
ਠੀਕ ਹੈ।
ਤੁਹਾਨੂੰ ਦੇਖ ਕੇ ਖੁਸ਼ੀ ਹੁੰਦੀ ਹੈ। ਪਹਿਲਾਂ ਤਾਂ ਉਮਰ ਦਾ ਰਾਜ਼ ਦੱਸੋ, ਇੰਨੀ ਉਮਰ ਇੱਥੇ ਬੈਠ ਕੇ ਕੱਢਤੀ, ਅੱਜ ਐਂ ਬੈਠਣਾ ਮੈਨੂੰ ਲੱਗਦਾ ਕੋਈ ਕੋਈ ਬਿਰਲਾ ਹੀ ਬੈਠਦਾ ਹੋਊਗਾ ਜਿਵੇਂ ਤੁਸੀਂ ਬੈਠੇ ਹੋ।
ਨਹੀਂ, ਠੀਕ ਹੈ, ਆਪਾਂ 15 ਘੰਟੇ 16 ਘੰਟੇ ਇਸ ਨਾਲ ਬੈਠ ਸਕਦੇ ਹਾਂ।
ਇਸੇ ਤਰ੍ਹਾਂ ਬੈਠੇ ਰਹਿੰਦੇ ਹੋ? ਨਹੀਂ, ਅੱਜ ਕੱਲ੍ਹ ਬੰਦਿਆਂ ਨੂੰ ਕਹਿ ਦਈਏ ਕਿ ਪੈਰ ਭਾਰੀ ਬੈਠ ਕੇ ਦਿਖਾ ਤੇ ਬੈਠ ਨਹੀਂ ਸਕਦਾ।
ਨਹੀਂ, ਠੀਕ ਹੈ, ਹਾਂਜੀ, ਉਹ ਪੁੱਛੋ ਤੁਸੀਂ, ਪੁੱਛੋਗੇ ਮੈਂ ਜਵਾਬ ਦੇ ਹੀ ਜਾਵਾਂਗਾ ਬਸ।
ਹਾਂ, ਅੱਛਾ, ਨਹੀਂ, ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਮੇਰੀ 74 ਸਾਲ।
74 ਸਾਲ ਹੋ ਗਈ। ਇਸ ਦੁਕਾਨ ਦੇ ਉੱਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਮੈਨੂੰ 63 ਸਾਲ ਕੰਮ ਕਰਦੇ ਨੂੰ ਹੋ ਗਏ।
ਇਸ ਜਗ੍ਹਾ ਦੇ ਉੱਤੇ ਉੱਤੇ। ਅੱਛਾ, ਇਹ ਜਿਹੜਾ ਕੰਮ ਸੀਗਾ ਇਹ ਤੁਹਾਡਾ ਪਰਿਵਾਰਕ ਕੰਮ ਸੀ ਜਾਂ ਤੁਹਾਡੇ ਤੋਂ ਸ਼ੁਰੂ ਹੋਇਆ?
ਇਹ ਪਰਿਵਾਰ ਕੰਮ ਹੈ, ਪਰਿਵਾਰ ਕੰਮ ਹੈ।
ਪਹਿਲਾਂ ਕੌਣ ਕਰਦਾ ਸੀਗਾ ਜੀ?
ਪਹਿਲਾਂ ਬਾਪੂ ਕਰਦਾ ਥਾ, ਬਾਬਾ ਕਰਦਾ ਥਾ, ਇਹ ਕਈ ਪੀੜ੍ਹੀਆਂ ਤੇ ਚੱਲਦਾ ਆ ਰਿਹਾ।
ਕਈ ਪੀੜ੍ਹੀਆਂ 'ਚ। ਹੁਣ ਤੁਸੀਂ ਸੋਚਿਆ ਕਿ ਤੁਹਾਡੇ ਤੋਂ ਬਾਅਦ ਤੁਹਾਡਾ ਮੁੰਡਾ ਜਾਂ ਪੋਤਾ ਬੈਠੇ?
ਨਹੀਂ, ਕੋਈ ਨਹੀਂ ਆਉਂਦਾ ਅੱਗੇ ਨੂੰ ਇਸ ਕੰਮ ਜੀ। ਉਹ ਇਹ ਕੰਮ ਹੀ ਫੇਲ ਹੋ ਗਿਆ ਤਾ, ਇਸ ਕਰਕੇ ਇਹ ਕੰਮਾਂ ਲਾਇਆ ਨਹੀਂ, ਕੰਮ ਹੋ ਗਿਆ ਤਾਂ ਫੇਲ।
ਹਾਂ,
ਇਹ ਹੁਣ ਚੱਲਿਆ 4 ਸਾਲ ਦੇ ਦੁਬਾਰੇ। ਪਹਿਲਾਂ ਕੰਮ ਇਹ ਬਿਲਕੁਲ ਫੇਲ ਹੋ ਗਿਆ ਤਾਂ ਸਾਰਾ ਪਿੱਤਲ ਲੋਕਾਂ ਨੇ ਕੱਢ ਕੱਢ ਵੇਚ ਦਿਆ ਘਰਾਂ ਤੇ।
ਪਹਿਲਾਂ ਤਾਂ ਲੋਕਾਂ ਨੇ ਐ ਮਤਲਬ ਕੌਡੀਆਂ ਦੇ ਭਾਅ ਦੇਤਾ ਪਿੱਤਲ, ਹੁਣ ਲੱਖਾਂ ਦੇ ਭਾਅ ਖਰੀਦੀ ਜਾਂਦੇ ਆ।
ਹਾਂ ਜੀ, ਹਾਂ ਜੀ, ਬਿਲਕੁਲ।
ਇਹ ਹੋਣਾ ਕਲਾ ਹੀ ਹੈ।
ਹਾਂ, ਉਹ ਅਕਲ ਸਮਝੋ ਜਾਂ ਸਮਝੋ ਕਿ ਡਾਕਟਰ ਕਹਿ ਦਿੰਦੇ ਆ ਜਾਂ ਬਾਬਿਆਂ ਪਾ ਜਾਂਦੇ ਆ, ਭਾਈ ਤੁਸੀਂ ਪਿੱਤਲ ਮਾ ਖਾਣਾ ਖਾਓ ਕਲੀ ਕਰਾ ਕੇ ਬਰਤਨ, ਬਸ ਡਾਕਟਰ ਵੀ ਇਹੀ ਕਹਿੰਦੇ ਆ।
ਇਹ ਤੁਹਾਨੂੰ ਲੱਗਦਾ ਹੈ ਕਿ ਲੋਕ ਡਾਕਟਰ ਦਾ ਕਿਹਾ ਜਾਂ ਬਾਬੇ ਦਾ ਕਿਹਾ ਹੀ ਮੰਨਦੇ ਆ? ਜੇ ਆਪਣੇ ਵਰਗਾ ਕਹਦੇ ਵੀ ਪਿੱਤਲ 'ਚ ਖਾ ਲਾ ਭਾਈ, ਅਗਲੇ ਨੂੰ ਲੱਗਦਾ ਉਹ।
ਨਹੀਂ, ਉਹ ਅਗਲਾ ਕਹੇਗਾ ਆਪਣੇ ਲਾਲਚ ਪਿੱਛੇ ਕਰਦਾ ਇਹ, ਅਗਲਾ ਕਹੇਗਾ ਆਪਣੇ ਲਾਲਚ ਪਿੱਛੇ ਵੀ ਕਲੀ ਕਰਾਏਗਾ ਭਾਂਡਾ।
ਹਾਂ ਹਾਂ
ਇਹ ਉਹਨਾਂ ਕੇ ਕਹੇ ਤੇ ਹੀ ਹੋਇਆ ਕੰਮ ਫੇਲ ਹੋਇਆ। ਤੇ ਇਸ ਕਰਕੇ ਇਹ ਕਿ ਪਿੱਤਲ ਦੀ ਸਫਾਈ ਨਹੀਂ ਕੋਈ ਕਰਦਾ।
ਹੂੰ
ਸਫਾਈ ਹੋਵੇ ਤਾਂ ਭਾਂਡਾ ਚਮਕਦਾ ਰਹਿੰਦਾ।
ਹਾਂਜੀ,
ਪਹਿਲਾਂ 50 ਸਾਲ ਪਹਿਲਾਂ ਭਾਂਡੇ ਘਰਾਂ ਮਾ ਚਮਕਾ ਕੇ ਰੱਖਦੇ ਸੀ ਦੁਨੀਆ, ਰਾਖ ਨਾਲ ਮਾਂਜਦੇ ਸੀ, ਟਾਈਮ ਹੁੰਦਾ ਤਾਂ ਮਿਹਨਤ ਕਰਦੀ ਸੀ ਦੁਨੀਆ। ਅੱਜ ਸਰਫ ਸਾਬਣ ਨਾਲ ਧੋ ਕੇ ਰੱਖ ਦਿੰਦੇ ਆ, ਉਹ ਕਾਲੇ ਹੋ ਜਾਂਦੇ ਆ। ਇਸੇ ਕਰਕੇ ਫੇਲ ਪਹਿਲਾਂ ਹੋਇਆ ਤਾਂ ਹੁਣ ਵੀ ਕਿੰਨਾ ਚਿਰ ਚੱਲਦਾ ਕੋਈ ਨਹੀਂ ਕਹਿ ਸਕਦੇ।
ਇਹ ਫਰਕ ਪਿਆ 4 ਕੁ ਸਾਲਾਂ ਦਾ ਵੀ ਹੁਣ ਲੋਕ ਵਰਤਣ ਲੱਗੇ,
ਹਾਂ, ਫਰਕ ਪਿਆ, ਇਸ ਟਾਈਮ ਪੂਰਾ ਕੰਮ ਹੈ।
ਪਰ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੈ ਪਿੱਤਲ ਦਾ ਭਾਂਡਾ।
ਕਦੇ ਆਮ ਬੰਦੇ ਕੇ ਮਾਤੜ ਸਾਥੀ ਨਹੀਂ ਲੈ ਸਕਦਾ, ਜਿਹੜਾ 1000, 10,000, 12,000 ਕਮਾਉਂਦਾ, ਉਸ ਨੂੰ ਮੁਸ਼ਕਲ ਹੈ ਪਿੱਤਲ ਲੈਣਾ।
ਹਾਂ,
ਇਹ ਤਾਂ ਬੜੇ ਆਦਮੀਆਂ ਕੇ ਕੰਮ ਹੈ ਪਿੱਤਲ। ਬਾਕੀ ਅਗਲਾ ਇੱਕ ਦੋ ਭਾਂਡਾ ਰੱਖ ਲੈਂਦਾ, ਸਾਰੇ ਨਹੀਂ ਰੱਖਦਾ।
ਵੱਡਿਆਂ ਦੇ ਚੋਜ ਨੇ ਕਹਿ ਦਿੰਦੇ।
ਹਾਂ, ਨਹੀਂ, ਚੋਜ ਨਹੀਂ ਕਹਿੰਦੇ, ਠੀਕ ਹੈ, ਪਿੱਤਲ ਵਰਤੋ, ਮਿਹਨਤ ਕਰੋ, ਸਫਾਈ ਰੱਖੋ ਉਸਕੀ। ਹੋ ਗਿਆ ਫਿਰ ਉਹ ਕਾਲੇ ਹੋ ਜਾਂਦੇ, 4 ਦਿਨ ਬਾਅਦ ਲੈ ਆਉਂਦੇ, ਹਫ਼ਤੇ ਬਾਅਦ ਲੈ ਆਏਂਗੇ, ਇਹ ਕਲੀ ਖਰਾਬ ਹੋ ਗਈ, ਉਹਨੂੰ ਭਾਂਡਾ ਮਾਂਜ ਕੇ ਦਿਖਾ ਦਿੰਦੇ, ਲੋਈ ਚਿੱਟਾ ਹੋ ਗਿਆ।
ਅੱਛਾ, ਕਲੀ ਕਰਨਾ ਜਿਹੜਾ ਕਲੀ ਦਾ ਪ੍ਰੋਸੈਸ ਕੀ ਹੁੰਦਾ, ਕਿਹੜੀ ਚੀਜ਼ ਪਾਉਣੇ ਹੋ ਤੁਸੀਂ ਜਦੋਂ ਕਲੀ ਹੁੰਦੀ ਆ?
ਕਲੀ ਔਰ ਨਸਾਦਰ ਨਾਲ ਕੰਮ ਹੁੰਦਾ। ਪਹਿਲਾਂ ਸਫਾਈ ਕਰਕੇ ਬਰਤਨ ਸਫਾਈ ਕਰਕੇ ਫਿਰ ਨਸਾਦਰ ਲਗਾਏਂਗੇ, ਫਿਰ ਉਸਕੇ ਨਾਲ ਕਲੀ ਪਕੜ ਹੁੰਦੀ ਹੈ ਨਸਾਦਰ ਕੇ ਨਾਲ।
ਤੇ ਇਸ ਅੱਗ ਦੇ ਸੇਕ। ਹਾਂ, ਅੱਛਾ, ਉਹ ਗਾਣਾ ਸੁਣਿਆ ਜਿਹੜਾ ਪਹਿਲਾਂ ਚੱਲਦਾ ਸੀ ਪੰਜਾਬੀ, ਭਾਂਡੇ ਕਲੀ ਕਰਾ ਲਓ?
ਹਾਂਜੀ, ਹਾਂ, ਚਲੋ ਸੁਣਿਆ ਸੁਣਿਆ ਸੁਣਿਆ।
ਪਹਿਲਾਂ ਤਾਂ ਪਿੰਡਾਂ 'ਚ ਵੀ ਜਾਂਦੇ ਸੀ ਜਾਂ ਸ਼ਹਿਰ 'ਚ ਲੋਕ ਜਾਂਦੇ ਸੀ ਕਲੀ ਕਰਨ।
ਪਹਿਲਾਂ ਉਹ ਇਸੀ ਕਰਕੇ ਛੱਡ ਗਏ। ਪਟਿਆਲੇ ਸ਼ਹਿਰ ਮਾ 25-30 ਜਣੇ ਥੇ ਜੋ ਪਿੰਡਾਂ ਮਾ, ਸ਼ਹਿਰਾਂ, ਮੁਹੱਲਿਆਂ ਮਾ ਘੁੰਮਦੇ ਥੇ।
ਹੂੰ ਹੂੰ
ਕੰਮ ਫੇਲ ਹੋਣੇ ਕਰਕੇ ਉਹ ਸਾਰੇ ਛੱਡ ਗਏ।
ਇਹ ਤੁਹਾਡੀ ਜਿਹੜੀ ਗਲੀ ਹੈ ਠਠੇਰਿਆਂ ਦੀ ਗਲੀ ਵੀ ਵੱਜਦੀ?
ਹਾਂ, ਠਠੇਰਿਆਂ ਵਾਲੀ ਗਲੀ ਹੈ, ਉਰੇ ਸਾਰਾ ਠਠੇਰੇ ਹੁੰਦੇ ਸੀ ਸਾਰੇ ਗਲੀ ਮਾ।
ਇਹ ਉਹੀ ਠਠੇਰਾ ਜਿਹੜਾ ਪੰਜਾਬੀ ਦੇ ਕਾਇਦੇ 'ਚ ਪੜ੍ਹਦੇ ਸੀ, ਠੱਠਾ ਠਠੇਰਾ।
ਠੱਠਾ ਠਠੇਰਾ, ਇਹ ਉਹੀ ਗਲੀ ਹੈ ਇਹ।
ਹਾਂ, ਉਹੀ ਗਲੀ ਹੈ।
ਠੱਠਾ ਠਠੇਰਾ, ਇਹ ਸਾਰੇ ਕੰਮ ਗਲੀ, ਇਹ ਹੁਣ ਜਿਹੜੇ ਗੋਦਾਮ ਬਣ ਗਏ ਸਾਰੇ ਇਹੀ ਕੰਮ ਕਰਨੇ ਵਾਲੇ ਸੀ ਪਿੱਛੇ ਤੱਕ ਦੋਨੋਂ ਸਾਈਡਾਂ ਦੋ ਜਣੇ ਰਹਿ ਗਏ।
ਹਾਂ, ਪੂਰੀ ਪੂਰੀ ਗਲੀ 'ਚ ਹੁਣ ਸਿਰਫ ਦੋ ਜਣੇ ਰਹਿ ਗਏ। ਹੁਣ ਕੰਮ ਤਾਂ ਮੈਨੂੰ ਲੱਗਦਾ ਕਿ ਪਟਿਆਲੇ ਸਿਰਫ ਤੁਹਾਡਾ ਜ਼ਿਆਦਾ ਜ਼ਿਕਰ ਹੁੰਦਾ ਹੈਗਾ, ਕੰਮ ਹੀ ਨਹੀਂ ਮੁੱਕਦਾ ਹੋਣਾ ਪੂਰੇ ਦਿਨ 'ਚ।
ਨਹੀਂ, ਆਪਣੇ ਬਾਪ ਠੀਕ ਹੈ, ਗੁਜ਼ਰ ਹੋਈ ਜਾਂਦੀ ਹੈ।
ਹਾਂ।
ਪਹਿਲਾਂ ਠੀਕ ਹੈ ਆਪਣਾ, ਹੁਣ ਹੋਰ ਕੰਮ ਕਰਾਂਗੇ ਵੀ ਕਿਆ। ਚਲੋ ਹਮਨੇ ਤਾਂ ਉਰੇ ਟਾਈਮ ਕੱਢ ਦਿਆ। 50 ਸਾਲ ਬ੍ਰੇਕ ਲੱਗੀ ਪਿੱਤਲ ਨੂੰ, ਕਿਸੇ ਟਾਂਕਾ ਟੂੰਕਾ ਮੁਰੰਮਤ ਸਰਮਤ ਕਰਕੇ ਚਲੋ ਵੀ ਇੰਨਾ ਟਾਈਮ ਕੱਢ ਦਿਆ। ਹੁਣ ਦੁਬਾਰੇ ਕਲੀ ਦਾ ਕੰਮ ਸ਼ੁਰੂ ਹੋਇਆ ਹੈ 4 ਸਾਲ ਤੇ।
ਹੁਣ ਸੋਚੋਗੇ ਵੀ ਮੁੰਡਾ ਆਵੇ ਬੈਠੇ?
ਉਹ ਮੁੰਡੇ ਹੁਣ ਮੁੰਡੇ ਨਹੀਂ ਆਉਂਦੇ ਜਾਂ ਉਹ ਇਹੋ ਜਿਹੇ ਕੰਮਾਂ ਮਾ ਹੁਣ ਕਾਲੇ ਪੀਲੇ ਮਾ। ਕਿਸੇ ਨੂੰ ਕਹਿ ਦਿਓ ਬੱਚੇ ਨੂੰ ਆਪਣੇ ਤੁਸੀਂ ਵੀ ਇਹ ਕੰਮ ਸਿੱਖ ਲੈ ਨਾ, ਉਹ ਨੌਕਰੀ ਕਰ ਲਏਗਾ 15,000 ਕੀ 12,000 ਕੀ, ਕੰਮ ਨਹੀਂ ਪੈਂਦਾ। ਜਦ ਤੱਕ ਫਿਰ ਆਪਣਾ ਲਗਾਓ ਨਾ ਹੋਵੇ ਨਾ, ਬੱਚੇ ਨੂੰ ਸ਼ੌਂਕ ਹੋਵੇ, ਫਿਰ ਬਿਠਾ ਕੇ ਫਾਇਦਾ ਹੈ।
ਹਾਂ, ਜਦੋਂ ਸ਼ੌਂਕ ਹੋਵੇ ਫੇਰ ਹੀ ਹੈ।
ਹਾਂ, ਜੇ ਆਪਣਾ ਸ਼ੌਂਕ ਹੋਵੇ, ਲਗਾਓ ਹੋਵੇ, ਫਿਰ ਬਿਠਾਇਆ ਜਾਂਦਾ।
ਇਹ ਬਿਲਡਿੰਗ ਵੀ ਤੁਹਾਡੀ ਆਪਣੀ ਹੈ?
ਹਾਂ, ਬਿਲਡਿੰਗ ਪਹਿਲਾਂ ਕਿਰਾਏ 'ਤੇ ਸੀ, 10 ਸਾਲ ਹੋ ਗਏ ਮਾਲਕ ਨੇ ਵੇਚ ਦਿੱਤੀ, ਉਹ ਲੈ ਲਈ। ਇਹ ਪ੍ਰਾਈਵੇਟ ਹੈ ਲੈਣ ਸਾਰੀ।
ਅੱਛਾ ਜੀ, ਇਹ ਹੁਣ ਤੁਹਾਡੇ ਕੋਲ ਹੈ।
ਹਾਂ। ਹਾਂ, ਇਹ ਸਾਡੇ
ਅੱਛਾ, ਜਿਵੇਂ ਸਿਲਵਰ ਦੀ ਆਪਾਂ ਭਾਂਡਾ ਪਿੱਤਲ ਦਾ ਤਾਂ ਕਲੀ ਹੋ ਜਾਂਦਾ, ਸਿਲਵਰ ਦੇ ਨੂੰ ਕੀ ਕਰਦੇ ਫਿਰ?
ਸਿਲਵਰ ਕੇ ਨੂੰ ਜੇ ਕਾਲਾ ਪੀਲਾ ਹੋ ਜਾਂਦਾ, ਉਹਨੂੰ ਸਫਾਈ ਕਰ ਦਿੰਦੇ, ਸਾਫ਼ ਹੋ ਕੇ ਚਿੱਟਾ ਹੋ ਜਾਂਦਾ।
ਅੱਛਾ, ਕਿੰਨੇ ਜੇ ਆਪਾਂ ਨਾ ਕਰੀਏ, ਕਲੀ ਨਾ ਕਰਾਈਏ, ਸਾਫ਼ ਨਾ ਕਰੀਏ ਤਾਂ ਬਿਮਾਰੀਆਂ ਦਾ ਕਾਰਨ ਬਣਦਾ ਪਿੱਤਲ?
ਬਿਮਾਰੀਆਂ ਉਹ ਉਸਮਾ ਮੈਲ ਮਿੱਟੀ ਫਸਦੀ ਚਲੀ ਜਾਏਗੀ, ਕਾਲਾ ਹੋ ਜਾਂਦਾ ਭਾਂਡਾ। ਜੇ ਕੁੱਤੇ ਨੂੰ ਦੁੱਧ ਰੱਖ ਦਿਓ, ਉਹ ਨਾ ਪੀਵੇ, ਇਹੋ ਜਿਹੇ ਭਾਂਡੇ ਕਰਕੇ ਹੋ ਜਾਂਦੇ ਆ।
ਹਾਂ
ਪਿੱਤਲ ਕੇ ਜਾਂ ਸਿਲਵਰ ਕੇ ਕਿਆ, ਉਹਨੇ ਦੋ ਭਾਂਡੇ ਕਰੇ ਆ, ਕਾਲੇ ਹੋਏ ਪਏ ਤੇ ਬਿਲਕੁਲ ਚਿੱਟੇ ਕਰਕੇ ਰੱਖੇ ਇਹਨਾਂ ਨੂੰ।
ਜੀ। ਨਹੀਂ, ਜਦੋਂ ਕਲੀ ਕਰਦੇ, ਕਲੀ ਤੋਂ ਪਹਿਲਾਂ ਜਦੋਂ ਪਿੱਤਲ ਪੀਲੇ ਰੰਗ ਦਾ ਭਾ ਮਾਰਦਾ ਹੁੰਦਾ, ਉਸ ਤੋਂ ਬਾਅਦ ਚਿੱਟਾ ਹੋ ਜਾਂਦਾ।
ਹਾਂ, ਉਹ ਪੀਲੇ ਜਿਹੇ ਰੰਗ ਪੀਲੇ ਜਿਹੇ ਰੰਗ ਮਾ ਪੀਲਾ, ਜੇ ਕਲੀ ਉਤਰ ਗਈ ਪੀਲਾ ਹੋ ਜਾਏਗਾ। ਉਹ ਪੀਲਾ ਹੋਣੇ ਕੇ ਬਾਅਦ ਮਾ ਫਿਰ ਆਪਾਂ ਦੁੱਧ ਉਬਾਲ ਕੇ ਰੱਖेंगे, ਉਹ ਖਰਾਬ ਹੋ ਜਾਏਗਾ।
ਜੇ ਕੱਲੇ ਪਿੱਤਲ ਚ ਬਾਲ ਕੇ ਰੱਖਾਂਗੇ।
ਹਾਂ, ਕੱਲੇ ਪਿੱਤਲ ਮਾ ਸਬਜ਼ੀ ਬਣਾ ਕੇ ਰੱਖੋਗੇ, ਉਹ ਖਰਾਬ ਹੋ ਜਾਏਗੀ, ਕਸੇ ਆ ਜਾਏਗੀ, ਦੁੱਧ ਵੀ ਔਰ ਉਹ ਵੀ ਸਬਜ਼ੀ ਵੀ।
ਇਸ ਕਰਕੇ ਕਲੀ ਕਰਕੇ ਹੀ ਰੱਖਣੀ।
ਹਾਂ, ਬਿਨਾਂ ਕਲੀ ਦੇ ਵਰਤਿਆ ਨਹੀਂ ਜਾਂਦਾ ਪਿੱਤਲ।
ਹਾਂ
ਖਾਲੀ ਚਾਹ ਤੂੰ ਬਣਾਉਣੀ ਹੈ, ਚਾਹ ਕੇ ਆਪਾਂ ਨੇ ਕੱਢ ਲਈ ਬਣਾ ਕੇ, ਉਸਕਾ ਕੋਈ ਦਿੱਕਤ ਨਹੀਂ ਹੈ।
ਹਾਂ।
ਜੇ ਆਪਾਂ ਦੁੱਧ ਉਬਾਲ ਕੇ ਰੱਖ ਦਿਆ, ਸਬਜ਼ੀ ਬਣਾ ਕੇ ਰੱਖ ਦੀ, ਉਹ ਖਰਾਬ ਹੋ ਜਾਏਗੀ।
ਤੁਸੀਂ ਪਿੱਤਲ ਦੇ ਭਾਂਡੇ ਵਰਤਦੇ ਹੋ ਆਪ ਘਰ ਦੇ ਵਿੱਚ?
ਹਾਂ, ਵਰਤਦੇ ਹਾਂ ਜੀ।
ਪਹਿਲਾਂ ਤਾਂ ਚਲੋ ਵਰਤਦੇ, ਹੁਣ ਵੀ ਵਰਤਦੇ ਹੋ?
ਹਾਂ, ਪਹਿਲਾਂ ਪਹਿਲਾਂ ਵੀ ਵਰਤਦੇ ਤੇ ਹੁਣ ਵੀ ਵਰਤਦੇ ਹਾਂ।
ਹੁਣ ਵੀ ਵਰਤਦੇ ਹੋ।
ਹਾਂ ਜੀ।
ਕੀ ਕਹੋਗੇ ਜਿਵੇਂ?
ਇਹ ਸਬਜ਼ੀ ਦੁੱਧ ਵਾਲਾ ਪਿੱਤਲ ਦਾ ਭਾਂਡਾ ਜ਼ਰੂਰ ਹੋਣਾ ਚਾਹੀਦਾ। ਸਬਜ਼ੀ ਔਰ ਦੁੱਧ ਵਾਲਾ, ਹੋਰ ਚਾਹੇ ਕੋਈ ਮਰਜ਼ੀ ਵਰਤੀ ਜਾਓ, ਸਬਜ਼ੀ ਔਰ ਦੁੱਧ ਵਾਲਾ ਭਾਂਡਾ ਇਕੱਲੇ ਦਾ ਪਿੱਤਲ ਦਾ ਹੋਣਾ ਚਾਹੀਦਾ।
ਜੀ, ਬਹੁਤ ਬਹੁਤ ਸ਼ੁਕਰੀਆ।
ਅੱਛਾ ਜੀ।
ਲਓ ਜੀ, ਇਹ ਨੇ ਬਾਪੂ ਗੋਪਾਲ ਜਿਹੜੇ ਇੱਥੇ ਬੈਠਦੇ ਨੇ। ਕਦੇ ਭਾਂਡਾ ਕਲੀ ਨਾ ਵੀ ਕਰਾਉਣਾ ਹੋਵੇ, ਤੁਸੀਂ ਇਹਨਾਂ ਨੂੰ ਮਿਲ ਕੇ ਜ਼ਰੂਰ ਜਾਇਓ। ਇੰਨੀ ਇੰਨੀ ਲੰਬੀ ਉਮਰ ਭੋਗਣ ਵਾਲੇ ਲੋਕ ਸਾਡੇ ਵਿੱਚ ਬੈਠੇ ਨੇ, ਹੋਰ ਲੰਬੀ ਉਮਰ ਭੋਗਣ। ਇਸੇ ਤਰ੍ਹਾਂ ਦੀਆਂ ਤਸਵੀਰਾਂ ਬੱਚੇ ਕਾਇਦਿਆਂ ਤੇ ਤਾਂ ਪੜ੍ਹ ਲੈਂਦੇ ਨੇ ਕਿ ਠੱਠਾ ਠਠੇਰਾ, ਪਰ ਨੇੜੇ ਤੇ ਆ ਕੇ ਵੀ ਠੱਠਾ ਠਠੇਰਾ ਦੇਖਣਾ ਚਾਹੀਦਾ ਕਿ ਉਹ ਕਿੰਨੀ ਮਿਹਨਤ ਕਰਦਾ।
ਦਿਲਦਾਰ ਬੰਦੇ ਪ੍ਰੋਗਰਾਮ ਤਹਿਤ ਅੱਜ ਇਸ ਕਹਾਣੀ ਨੂੰ ਤੁਹਾਡੇ ਨਾਲ ਸਾਂਝਾ ਕੀਤਾ। ਤਾਂ ਭਾਂਡਿਆਂ ਵਾਲਾ ਬਾਜ਼ਾਰ, ਭਾਂਡਿਆਂ ਵਾਲੇ ਬਾਜ਼ਾਰ ਦੇ ਵਿੱਚ ਕਿਲੇ ਦੇ ਬਿਲਕੁਲ ਕਰੀਬ ਇਹ ਬੈਠਦੇ ਨੇ, ਤਾਂ ਇਹਨਾਂ ਨੂੰ ਜ਼ਰੂਰ ਮਿਲਿਓ। ਜੇਕਰ ਭਾਂਡੇ ਹੈਗੇ ਤਾਂ ਕਲੀ ਵੀ ਕਰਾ ਕੇ ਲੈ ਕੇ ਜਾਓ। ਦੇਖਦੇ ਰਹੋ ਸਾਡਾ ਪ੍ਰੋਗਰਾਮ ਦਿਲਦਾਰ ਬੰਦੇ, ਕੈਮਰਾਮੈਨ ਗੁਰਮਿੰਦਰ ਸਿੰਘ ਦੇ ਨਾਲ ਹੈਪੀ ਭਗਤਾ।